ਸਤਿ ਸ਼੍ਰੀ ਅਕਾਲ ਜੀ, global Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। Kangana Ranaut ਵੱਲੋਂ ਮੁਆਫੀ ਮੰਗੇ ਜਾਣ ਤੋਂ ਬਾਅਦ ਹੁਣ ਉਸ ਮੁਆਫੀ ਦੇ ਉੱਪਰ ਵੀ ਸਿਆਸਤ ਹੋ ਰਹੀ ਹੈ। ਆਮ ਆਦਮੀ ਪਾਰਟੀ ਦੇ Malwinder Singh Kang ਹੁਣਾਂ ਦੇ ਵੱਲੋਂ ਇਸ ਮਾਮਲੇ ਤੇ bjp ਤੇ ਤੰਜ ਕੱਸਿਆ ਗਿਆ ਹੈ ਕਿ Kangana Ranaut ਹੁਣਾਂ ਨੂੰ ਸੋਚ ਸਮਝ ਕੇ ਬੋਲਣਾ ਚਾਹੀਦਾ ਹੈ, ਕਿਉਂਕਿ ਪਾਰਟੀ ਉਹਨਾਂ ਤੇ ਕੋਈ ਵੀ ਕਾਰਵਾਈ ਹੈ ਜਿਹੜੀ ਉਹ ਨਹੀਂ ਕਰਦੀ, ਇਸ ਲਈ ਉਹ ਹਰ ਵਾਰ ਕੁਝ ਵੀ ਬੋਲ ਦਿੰਦੇ ਨੇ ਤੇ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਉਹ ਕਿਹੜੇ ਸ਼ਬਦਾਂ ਦੀ ਵਰਤੋਂ ਕਰ ਰਹੇ ਨੇ, ਜਿਸ ਤੇ ਕਾਫੀ ਜ਼ਿਆਦਾ ਵਿਵਾਦ ਬਾਅਦ ਦੇ ਵਿੱਚ ਹੋ ਜਾਂਦਾ ਹੈ। ਸੋ ਇਸ ਤੇ ਮਾਲਵਿੰਦਰ ਕੰਗ ਹੁਣਾਂ ਦੇ ਵੱਲੋਂ ਕਿਹਾ ਗਿਆ ਹੈ ਕਿ bjp ਨੂੰ ਕਾਰਵਾਈ ਕਰਨੀ ਚਾਹੀਦੀ ਹੈ। ਜੇਕਰ bjp ਇੱਕ ਵਾਰ ਕਾਰਵਾਈ ਕਰਦੀ ਹੈ ਤਾਂ ਉਸ ਤੋਂ ਬਾਅਦ ਸ਼ਾਇਦ Kangana Ranaut ਨੂੰ ਇਹ ਸਮਝ ਆ ਜਾਵੇ ਵੀ ਕਿਹੜੇ ਸ਼ਬਦਾਂ ਦਾ ਇਸਤੇਮਾਲ ਕਰਨਾ ਹੈ ਜਾਂ ਕਿਹੜਿਆਂ ਦਾ ਨਹੀਂ ਕਰਨਾ। ਉਹਨਾਂ ਨੇ Kangana Ranaut ਦੀ ਮਾਨਸਿਕ ਸਥਿਤੀ ਨੂੰ ਵੀ ਠੀਕ ਨਹੀਂ ਦੱਸਿਆ। ਉਹਨਾਂ ਦਾ ਕਹਿਣਾ ਹੈ ਕਿ ਮਾਨਸਿਕ ਜਿਹੜੀ ਸਥਿਤੀ ਹੈ ਉਹ ਕਾਫੀ ਜ਼ਿਆਦਾ ਖਰਾਬ ਹੈ Kangana Ranaut ਦੀ, ਇਸੇ ਕਰਕੇ ਹਰ ਵਾਰ ਵੱਖਰੇ ਵੱਖਰੇ ਵਿਸ਼ਿਆਂ ਦੇ ਉੱਪਰ ਅਜਿਹੇ ਵਿਵਾਦਤ ਬਿਆਨ MP Kangana Ranaut ਦਿੰਦੇ ਨੇ। ਹੋਰ ਕੀ ਕੁਝ ਕਹਿਣਾ ਕੰਗ ਉਹਨਾਂ ਦਾ, ਆਓ ਸੁਣਦੇ ਹਾਂ।
bjp ਦੀ ਨਫ਼ਰਤ ਫੈਲਾਉਣ ਵਾਲੀ ਮੈਂਬਰ ਪਾਰਲੀਮੈਂਟ Kangana Ranaut ਇੱਕ ਵਾਰ ਫੇਰ ਆਪਣੇ ਬਿਆਨਾਂ ਤੋਂ ਮੁੱਕਰ ਗਈ ਹੈ ਔਰ ਪਿਛਲੇ ਤਿੰਨ ਚਾਰ ਦਿਨਾਂ ਚ ਉਹਨੇ ਵਾਰ-ਵਾਰ ਬਿਆਨ ਦੇ ਕੇ ਔਰ ਉਹ ਫਿਰ ਉਹ ਵਿਡਰਾਅ ਕੀਤੇ। ਔਰ ਉੱਤੋਂ Kangana Ranaut ਦਾ ਇਹ ਕਹਿਣਾ ਵੀ ਮੈਨੂੰ ਇਸ ਗੱਲ ਦਾ ਖਿਆਲ ਆਇਆ ਵੀ ਮੈਂ ਕਲਾਕਾਰ ਦੇ ਨਾਲ-ਨਾਲ ਭਾਰਤੀ ਜਨਤਾ ਪਾਰਟੀ ਦੀ ਮੈਂਬਰ ਵੀ ਹਾਂ। ਜਿਸ ਮੈਂਬਰ ਪਾਰਲੀਮੈਂਟ ਨੂੰ, Kangana Ranaut ਨੂੰ ਇਹ ਨਹੀਂ ਪਤਾ ਕਿ ਬਤੌਰ bjp ਦੇ ਸਿੰਬਲ ਤੇ ਉਹ ਮੈਂਬਰ ਪਾਰਲੀਮੈਂਟ ਬਣੀ ਆ, ਉਸ ਪਾਰਟੀ ਨਾਲ ਜੁੜੀ ਨਹੀਂ ਹੈ, ਬਲਕਿ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਚੋਂ ਰਿਪਰੈਜ਼ੈਂਟ ਰਿਪਰੈਜ਼ੈਂਟ ਕਰ ਰਹੀ ਹੈ, ਉਹਦੀ ਮਾਨਸਿਕ ਸਥਿਤੀ ਕੀ ਹੋ ਸਕਦੀ ਹੈ, ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ। ਔਰ ਪੰਜਾਬ bjp ਦੀ ਯੂਨਿਟ ਤੇ ਵਾਰ-ਵਾਰ ਕਹਿ ਰਹੀ ਹੈ ਕਿ Kangana Ranaut ਦਾ ਜਿਹੜਾ ਆ ਮਾਨਸਿਕ ਸਤਰ ਠੀਕ ਨਹੀਂ, ਇਹਦਾ ਇਲਾਜ ਹੋਣਾ ਚਾਹੀਦਾ। ਮੇਰਾ ਦੇਸ਼ ਦੀ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਯੂਨਿਟ ਹੈ, ਜਿਹੜੇ ਹੁਣ ਕਹਿੰਦੇ ਆ ਵੀ ਅਸੀਂ Kangana Ranaut ਦੇ ਬਿਆਨ ਤੋਂ ਸਹਿਮਤ ਨਹੀਂ ਹੈ, ਆਪਣੇ ਆਪ ਨੂੰ ਵੱਖ ਕਰ ਰਹੇ, ਵਾਰ-ਵਾਰ ਕਰਦੇ। ਇਹ bjp ਦੀ ਇੱਕ ਗਿਣੀ ਮਿੱਥੀ ਜਿਹੜੀ ਹੈ ਸਿਆਸਤ ਹੈ। ਪਹਿਲਾਂ ਕੰਟਰੋਵਰਸ਼ੀਅਲ ਬਿਆਨ ਦਵਾਉਣਾ, ਆਪਣੇ ਕੁਝ ਲੋਕ ਰੱਖੇ ਹੋਏ ਇਹਨਾਂ ਨੇ ਜਿਨ੍ਹਾਂ ਚ ਸਮਾਜ 'ਚ ਵੰਡੀਆਂ ਪੈਂਦੀਆਂ, ਨਫ਼ਰਤ ਫੈਲਦੀ। ਫਿਰ ਜਦੋਂ ਦੇਖਦੇ ਲੋਕਾਂ ਦਾ ਰਿਐਕਸ਼ਨ ਆ ਜਾਂਦਾ ਤੇ ਉਹ ਤੋਂ ਆਪਣੇ ਆਪ ਤੋਂ ਵੱਖ ਕਰਨ ਦੀ ਕੋਸ਼ਿਸ਼ ਕਰਦੇ ਆ। ਇਸ ਤਰ੍ਹਾਂ ਵੱਖ ਹੋਣਾ ਨਹੀਂ। ਭਾਰਤੀ ਜਨਤਾ ਪਾਰਟੀ ਨੂੰ, ਨੱਡਾ ਜੀ ਨੂੰ, ਮੋਦੀ ਜੀ ਨੂੰ ਜਾਂ ਤੇ Kangana Ranaut ਵਰਗੇ ਨਫ਼ਰਤ ਫੈਲਾਊ ਲੋਕਾਂ ਦੇ ਖਿਲਾਫ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਅਦਰਵਾਈਜ਼ ਲੋਕ ਲੋਕ ਐਡੇ ਗੁੰਮਰਾਹ ਕੋ ਨਹੀਂ ਹੈ ਵੀ ਜੇ ਤੁਸੀਂ ਕਹਿ ਦੋ ਵੀ ਸਾਡਾ ਇਹਦੇ ਨਾਲ ਤੁਹਾਡੀ ਤੁਹਾਡੇ ਸਿੰਬਲ ਤੇ ਚੁਣੀ ਹੋਈ ਮੈਂਬਰ ਪਾਰਲੀਮੈਂਟ ਹੈ। ਬੇਸ਼ੱਕ Kangana Ranaut ਦੀ ਜਿਹੜੀ ਮਾਨਸਿਕ ਸਥਿਤੀ ਉਹ ਸਾਰਿਆਂ ਦੇ ਸਾਹਮਣੇ ਹੀ ਹੈ, ਜਿਹਨੂੰ ਇਹ ਨਹੀਂ ਪਤਾ ਕਿ ਉਹ ਏਡੀ ਵੱਡੀ ਪੋਲੀਟੀਕਲ ਪਾਰਟੀ ਦੀ ਮੈਂਬਰ ਵੀ ਹੈ।
ਸੋ ਭਾਰਤੀ ਜਨਤਾ ਪਾਰਟੀ ਅਗਰ ਵਾਕਈ ਕਿਸਾਨ ਹਿਤੈਸ਼ੀ ਹੈ ਤੇ ਇਮੀਡੀਏਟਲੀ Kangana Ranaut ਦੇ ਖਿਲਾਫ ਉਹਨੂੰ ਕਾਰਵਾਈ ਕਰਨੀ ਚਾਹੀਦੀ ਆ, ਉਹਦੇ ਖਿਲਾਫ ਸਖਤ ਕਦਮ ਉਠਾਉਣੇ ਚਾਹੀਦੇ।
ਹੁਣ ਤੁਸੀਂ ਦੇਖ ਸਕਦੇ ਹੋ global Punjab TV ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ W W W dot global punjab T V dot com ਤੇ।